ਹਲਕਾ ਡੇਰਾ ਬਾਬਾ ਨਾਨਕ ਅੰਦਰ ਮੋਟਰ ਚੋਰ ਗਰੋਹ ਇੰਨੇ ਸਰਗਰਮ ਹਨ ਕਿ ਉਹਨਾਂ ਨੇ ਕਿਸਾਨਾਂ ਦਾ ਨੱਕ ਵਿੱਚ ਦਮ ਕੀਤਾ ਹੋਇਆ ਹੈ। ਇਸ ਸਰਦੀ ਦੇ ਸੀਜ਼ਨ ਦੌਰਾਨ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਸ਼ਾਹਪੁਰ ਜਾਜਨ, ਕਠਿਆਲਾ, ਨਿੱਕੋਸਰਾਂ ਆਦਿ ਪਿੰਡਾਂ ਵਿੱਚੋਂ ਹੁਣ ਤੱਕ ਕਰੀਬ ਪੰਜਾਹ ਮੋਟਰਾਂ ਚੋਰੀ ਹੋ ਚੁੱਕੀਆਂ ਹਨ। ਡੇਰਾ ਬਾਬਾ ਨਾਨਕ ਪੁਲਿਸ ਵੱਲੋਂ ਮੋਟਰ ਚੋਰ ਗਰੋਹ ਦੇ ਇੱਕ ਮੈਂਬਰ ਨੂੰ ਚੋਰੀ ਦੀ ਮੋਟਰ ਅਤੇ ਇੱਕ ਬਿਨਾਂ ਨੰਬਰੀ ਸੈਂਟਰੋ ਗੱਡੀ ਸਮੇਤ ਗ੍ਰਿਫਤਾਰ ਕੀਤਾ ਹੈ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਬਲਵਿੰਦਰ ਸਿੰਘ ਨੇ ਦੱਸਿਆ ਕਿ ਸਰਦੀਆਂ ਦੇ ਮੌਸਮ ਦੌਰਾਨ ਲਾਗੇ ਲਾਗੇ ਦੇ ਪਿੰਡਾਂ ਵਿੱਚੋਂ ਕਈ ਦਰਜਨਾਂ ਮੋਟਰਾਂ ਚੋਰੀ ਹੋ ਚੁੱਕੀਆਂ ਹਨ। ਜਦੋਂ ਵੀ ਕਿਸੇ ਕਿਸਾਨ ਦੀ ਮੋਟਰ ਚੋਰੀ ਹੁੰਦੀ ਹੈ ਤਾਂ ਉਸ ਵੱਲੋਂ ਤੁਰੰਤ ਸੰਬੰਧਿਤ ਥਾਣੇ ਨੂੰ ਲਿਖਤੀ ਦਰਖਾਸਤ ਦਿੱਤੀ ਜਾਂਦੀ ਹੈ, ਪਰ ਪੁਲਿਸ ਦੇ ਢਿੱਲੇ ਰਵੱਈਏ ਕਾਰਨ ਅਜਿਹੇ ਚੋਰ ਫੜੇ ਨਹੀਂ ਜਾਂਦੇ। ਬਲਵਿੰਦਰ ਸਿੰਘ ਨੇ ਦੱਸਿਆ ਕਿ ਜਦ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਚੌਕੀ ਮਾਲੇਵਾਲ ਵੱਲੋਂ ਇੱਕ ਗੁੱਜਰ ਨੂੰ ਚੋਰੀ ਦੀ ਮੋਟਰ ਸਮੇਤ ਫੜਿਆ ਗਿਆ ਤਾਂ ਉਸ ਤੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਇਹ ਕੰਮ ਇਹਨਾਂ ਬੰਦਿਆਂ ਦਾ ਹੈ, ਕਿਉਂਕਿ ਇਹ ਬੰਦੇ ਦਿਨ ਸਮੇਂ ਡੰਗਰ ਚਾਰਨ ਦੇ ਬਹਾਨੇ ਉਕਤ ਕਿਸਾਨਾਂ ਦੀ ਮੋਟਰਾਂ ਦੀ ਰੈਕਿੰਗ ਕਰਦੇ ਹਨ ਤੇ ਰਾਤ ਨੂੰ ਮੋਟਰਾਂ ਚੋਰੀ ਕਰਕੇ ਕਿਸੇ ਕਬਾੜੀਏ ਨੂੰ ਵੇਚ ਦਿੰਦੇ ਹਨ। ਉਹਨਾਂ ਪੰਜਾਬ ਪੁਲਿਸ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਚੋਰ ਗਰੋਹ ਦੇ ਮੈਂਬਰਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਇਸ ਉੱਪਰ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਦੇ ਹੋਏ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਖੁਦ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। Bureau report, all Punjab news.
ਇਹ ਮੋਟਰਾਂ ਜੀ ਸਾਡੇ ਕਿਸਾਨਾਂ ਦਾ ਸਗ- ਲਗਾਤਾਰ ਸਾਲ ਡੇਢ ਸਾਲ ਤੋਂ ਸਾਡੀ ਮੋਟਰਾਂ ਦੀ ਤੇ ਟਰਾਂਸਫਾਰਮਰ ਦਾ ਤੇਲ ਜਿਹੜਾ ਚੋਰੀ ਹੋ ਰਿਹਾ ਸੀ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਇਹਦੇ ਸੰਬੰਧੀ ਵਿੱਚ ਜਾਣਕਾਰੀ ਰਿਪੋਰਟਾਂ ਦੇ ਚੁੱਕੇ ਆ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਿਸਾਨਾਂ ਨੇ ਖੁਦ ਹੀ ਉਪਰਾਲਾ ਕੀਤਾ ਹੈ ਤੇ ਇਹ ਗੁੱਜਰਾਂ ਦਾ ਗਰੋਹ ਜਿਹੜਾ ਆ, ਇਹ ਮੋਟਰਾਂ ਚੋਰੀ ਕਰਦਾ। ਦਿਨੇ ਇਹ ਮਤਲਬ ਵੀ ਰੇਕੀ ਕਰਦੇ ਨੇ ਤੇ ਰਾਤ ਨੂੰ ਮੋਟਰਾਂ ਖੋਲ੍ਹਦੇ ਨੇ। ਤੇ ਜਿਹੜੇ ਗੁੱਜਰਾਂ ਕੋਲ ਮੋਟਰਾਂ ਬਰਾਮਦ ਹੋਈਆਂ ਨੇ, ਅਸੀਂ ਆਨੇ ਆ ਵੀ ਇਹਦੀ ਪੂਰੀ ਤਹਿ ਤੱਕ ਜਾਇਆ ਜਾਵੇ। ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਅਸੀਂ ਵੀ ਇਹਦੀ ਪੂਰੀ ਤਹਿ ਤੱਕ ਜਾਇਆ ਜਾਵੇ। ਜੇ ਪ੍ਰਸ਼ਾਸਨ ਨੇ ਢਿੱਲੀ ਕਾਰਵਾਈ ਕੀਤੀ ਤਾਂ ਅਸੀਂ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਤੇ ਮਤਲਬ ਵੀ ਕਿਸਾਨਾਂ ਨੂੰ ਇਨਸਾਫ ਜਿਹੜਾ ਆ ਉਹ ਦਵਾਇਆ ਜਾਵੇਗਾ।
ਇਸ ਸੀਜ਼ਨ ਦੇ ਵਿੱਚ ਤਕਰੀਬਨ ਕਿੰਨੀਆਂ ਕੁ ਮੋਟਰਾਂ ਜਿਹੜੀਆਂ ਲੱਥ ਚੁੱਕੀਆਂ ਨੇ?
ਇਹ ਸਾਲ ਡੇਢ ਸਾਲ ਤੋਂ ਘ- ਘੱਟੋ ਘੱਟ ਪੈਂਤੀ ਤੋਂ ਚਾਲੀ ਮੋਟਰਾਂ ਤਾਂ ਸ਼ਾਹਪੁਰ ਜਾ ਜਾਂਦੀਆਂ ਨੇ ਤੇ ਹੋਰ ਇਲਾਕੇ ਦੀਆਂ ਵੀ, ਕਠਿਆਲੇ ਦੀਆਂ ਵੀ ਹੈਗੀਆਂ ਨੇ ਤਿੰਨ ਚਾਰ, ਉਹਨਾਂ ਦੀਆਂ ਲੱਥੀਆਂ, ਉਹਨਾਂ ਨੇ ਤੇ ਗੁੱਜਰ ਫੜੇ ਨੇ ਰਾਤ ਸਾਢੇ ਨੌ ਵਜੇ। ਤੇ ਇਹ ਗੁੱਜਰਾਂ ਦੇ ਜਿਹੜਾ ਪਹਿਲੋਂ ਹੀ ਤੇ ਪੱਡੀ ਸੀ ਤੇ ਪੱਡਿਆਂ ਤੋਂ ਬਾਅਦ ਸ਼ਾਹਪੁਰ ਆ ਗਿਆ, ਸ਼ਾਹਪੁਰ ਤੋਂ ਬਾਅਦ ਹੁਣ ਵੀਲੇ ਚਲ ਗਏ ਨੇ। ਤੇ ਇਹ ਇਸੇ ਤਰ੍ਹਾਂ ਹੀ ਇਲਾਕੇ ਦੀ ਰੇਕੀ ਕਰਦੇ ਨੇ ਤੇ ਮੁੜ ਕੇ ਇਹ ਰਾਤ ਨੂੰ ਇਹ ਮੋਟਰਾਂ ਖੋਲ੍ਹ ਦਿੰਦੇ ਨੇ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਸਾਰੇ ਕਿਸਾਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਨੁਕਸਾਨ ਜਿਹੜਾ ਆ ਉਹ ਸਾਨੂੰ ਪੂਰਾ ਮਤਲਬ ਕੀਤਾ ਜਾਵੇ।
ਕੀ ਮ-
ਕਿਸਾਨ ਤੇ ਅੱਗੇ ਮਰਿਆ ਮਤਲਬ ਵੀ ਨਾ ਸਰਕਾਰਾਂ ਦੇਣ ਡਈਆਂ ਨੇ। ਦੇਖੋ, ਬਾਰਡਰਾਂ ਦੇ ਉੱਤੇ ਸਾਡੇ ਅਹ, ਜਿਹੜੇ ਜਵਾਨ ਨੇ ਉਹ ਸ਼ਹੀਦ ਕੀਤੇ ਜਾਏ ਹਰਿਆਣੇ ਸਰਕਾਰ ਵੱਲੋਂ ਗੋਲੀਆਂ ਮਾਰ-ਮਾਰ ਕੇ, ਤੇ ਅਸੀਂ ਇਹ ਆਨੇ ਆ ਵੀ ਕਿਸਾਨੀ ਤੇ ਅੱਗੇ ਡੁੱਬੀ ਪਈ ਹੈ ਤੇ ਸਾਨੂੰ ਪ੍ਰਸ਼ਾਸਨ ਕੋ ਕਾਰਵਾਈ ਕੀਤੀ ਜਾਵੇ, ਪੂਰੀ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਮੰਨ ਲਓ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਹੋਏਗੀ?
ਅਸੀਂ ਜ਼ਿਲ੍ਹੇ ਦੀ ਅੱਗੇ ਰਣਨੀਤੀ ਕਿ ਇਹੀ ਹੈ, ਅਸੀਂ ਪ੍ਰਸ਼ਾਸਨ ਕੋਲ ਜੇ ਨਾ ਕਾਰਵਾਈ ਕੀਤੀ ਤਾਂ ਅਸੀਂ ਪਿੰਡਾਂ ਦੇ ਮਤਲਬ ਵੀ ਮੋਹਤਬਾਰ ਬੰਦੇ ਖੜ ਕੇ ਜਾਂ ਕਿਸਾਨ ਯੂਨੀਅਨ ਦਾ ਸਾਥ ਲੈ ਕੇ ਤਾਂ ਅਸੀਂ ਇਹ ਮਤਲਬ ਵੀ ਚੱਕਾ ਜਾਮ ਕੀਤਾ ਜਾਊਗਾ, ਡੇਰੇ ਬਾਬੇ ਨਾਨਕ ਅਹ, ਥਾਣੇ ਦਾ ਘਿਰਾਓ ਕੀਤਾ ਜਾਊਗਾ।
ਜਿਹੜੇ ਕਿਸਾਨਾਂ ਵੱਲੋਂ ਗੁੱਜਰਾਂ ਨੂੰ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ?
ਹਾਂ ਉਹਨਾਂ ਹਾਂ ਉਹਨਾਂ ਕਿਸਾਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਨਾ ਕਿਸੇ ਗੁੱਜਰ ਨੂੰ ਜ਼ਮੀਨ ਦਿੱਤੀ ਜਾਵੇ ਤੇ ਨਾ ਇਹਨਾਂ ਨੂੰ ਪਰਾਲੀ ਦਿੱਤੀ ਜਾਵੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਪਿੰਡਾਂ ਵਿੱਚ ਅਨਾਊਂਸਮੈਂਟ ਕਰਨੀ ਚਾਹੀਦੀ, ਗੁੱਜਰਾਂ ਨੂੰ ਬਿਲਕੁਲ ਨਾ ਇਹਨਾਂ ਦੇ ਡੇਰੇ ਡੰਬੇ ਜਿਹੜੇ ਚੁਕਾਏ ਜਾਣ।
ਸਰ, ਇਲਾਕੇ ਦੇ ਵਿੱਚ ਚੋਰੀਆਂ ਦੀ ਭਰਮਾਰ ਹੈ।
ਹਾਂਜੀ।
ਮੋਟਰਾਂ ਵੀ ਲੱਥ ਰਹੀਆਂ ਤੇ ਕਾਫੀ ਟਰਾਂਸਫਾਰਮਰ ਦੇ ਜਿਹੜੇ ਤੇਲ ਵੀ ਨਿਕਲ ਰਹੇ ਨੇ। ਤੁਹਾਡੇ ਵੱਲੋਂ ਮੋਟਰ ਚੋਰੋ ਚੋਰ ਫੜੇ ਗਏ, ਕੀ ਹੈ ਮਾਮਲਾ ਪੂਰਾ?
ਸਾਨੂੰ ਵੀ ਇਨਫੋਰਮੇਸ਼ਨ ਸੀ ਕਿ ਮੋਟਰਾਂ ਚੋਰੀ ਕਰਦਾ ਜਿਹੜਾ ਗਰੋਹ ਆ, ਉਹ ਮੋਟਰਾਂ ਚੋਰੀ ਕਰਕੇ ਤੇ ਗੱਡੀ ਤੇ ਲੱਦ ਕੇ ਤੇ ਫਤਿਹਗੜ੍ਹ ਚੂੜੀਆਂ ਸਾਈਡ ਤੋਂ ਬਟਾਲੇ ਨੂੰ ਜਾਣਾ ਉਹਨਾਂ ਨੇ ਤੇ ਵਾਇਆ ਡੇਰਾ ਬਾਬਾ ਨਾਨਕ ਜਾ ਰਹੇ। ਅਸੀਂ ਮਾਲੇਵਾਲ ਨਾਕਾ ਲਾਇਆ ਸੀ। ਅਸੀਂ ਦੌਰਾਨੇ ਚੈਕਿੰਗ ਇਹਦੀ ਤਲਾਸ਼ੀ ਲਈ ਤੇ ਇਹਦੀ ਗੱਡੀ ਵਿੱਚੋਂ, ਬਿਨਾਂ ਨੰਬਰੀ ਗੱਡੀ ਵਿੱਚੋਂ ਮੋਟਰ ਇੱਕ ਚੋਰੀ ਦੀ ਨਿਕਲੀ ਹੈ, ਜੋ ਅਸੀਂ ਹੁਣ ਉਸ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਕੋ ਕਾਫੀ ਆਸ ਆ ਕਿ ਇੱਕ ਤੇ ਗਰੋਹ ਇਹਨਾਂ ਦੇ ਸਾਥੀ ਗ੍ਰਿਫਤਾਰ ਕਰਾਂਗੇ, ਇੱਕ ਇਹਨਾਂ ਕੋ ਚੋਰੀਸ਼ੁਦਾ ਮੋਟਰਾਂ ਜਿਹੜੀਆਂ ਹੋਰ ਰਿਕਵਰੀ ਕੀਤੀ।
ਸਰ, ਇਹ ਪਤਾ ਲੱਗਦਾ ਕਿ ਵੇਚਦੇ ਕਿੱਥੇ ਸੀ, ਇਹ ਕੋਈ ਇਹਦੀ ਹੋਈ ਇਹਦੇ?
ਇਹ ਤਫਤੀਸ਼ ਚੱਲ ਰਹੀ ਹੈ।
ਤੇ ਸਰ, ਕੀ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਦਰਜ ਕਰਕੇ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਇਹਦਾ ਰਿਮਾਂਡ ਲਿਆਂਗੇ। ਦੌਰਾਨੇ ਰਿਮਾਂਡ ਇਹਨਾਂ ਕੋ ਪੁੱਛਗਿੱਛ ਕਰਾਂਗੇ।
ਕਿਹੜੀ ਧਾਰਾ ਦੇ ਅੰਡਰ ਜਿਹੜਾ ਮੁਕੱਦਮਾ ਦਰਜ
ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਜੀ ਮੁਕੱਦਮਾ ਦਰਜ ਕਰਤਾ ਹੈ।
ਤੇ ਫਿਲਹਾਲ ਸਰ ਕਿੰਨੇ ਬੰਦਿਆਂ ਤੇ ਇਹ ਪਰਚਾ ਦਰਜ ਹੈ?
ਇੱਕ ਮੁਕੱਦਮਾ ਇੱਕ ਹੀ ਦੋਸ਼ੀ ਤੇ ਜੀ ਹੋਇਆ, ਦੂਜੇ ਦੋਸ਼ੀਆਂ ਦੀ ਇਹਦੇ ਇਹਦੀ ਪੁੱਛਗਿੱਛ ਕਰਕੇ ਜਿਹੜੇ ਦੂਜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਕਿੰਨੀਆਂ ਮੋਟਰਾਂ ਰਿਕਵਰ ਹੋਈਆਂ ਨੇ ਇਸ ਵੇਲੇ ਇਹਦੇ ਕੋਲ?
ਇੱਕ ਮੋਟਰ ਰਿਕਵਰ ਹੋਈ ਹੈ।